ਹੈ। ਪੂਛਤ ਹੈ ਬੈਦ ਖਾਦ ਔਖਦ ਨਾ ਸੰਜਮ ਸੈ, ਕੈਸੇ ਮਿਟੈ ਰੋਗ ਦੁੱਖ ਸਹਿਜਾ ਸਮਾਈਐ। ਕੋਈ ਬੰਦਾ ਨਾ ਡਾਕਟਰ ਦੇ ਕੋਲ ਗਿਆ, ਉਹ ਦਵਾਈ ਲੈ ਕੇ ਆਇਆ, ਠੀਕ ਨਾ ਹੋਵੇ, ਜਾ ਕੇ ਡਾਕਟਰ ਨੂੰ ਉਲਾਮਾ ਦੇ ਦੇ, ਮੈਂ ਠੀਕ ਨਹੀਂ ਹੋ ਰਿਹਾ। ਉਹ ਕਹਿੰਦੇ ਵੀ ਜਿਹੜੀ ਦਵਾਈ ਦਿੱਤੀ ਉਹ ਸਹੀ ਖਾ ਰਿਹਾ? ਕਹਿੰਦਾ ਹਾਂ, ਸਹੀ ਖਾ ਰਿਹਾ। ਪਰਹੇਜ਼ ਰੱਖਿਆ? ਕਹਿੰਦਾ ਨਹੀਂ। ਦਵਾਈ ਤੂੰ ਖਾ ਰਿਹਾ, ਬੜੀ ਚੰਗੀ ਗੱਲ ਹੈ, ਜੇ ਤੂੰ ਪਰਹੇਜ਼ ਹੀ ਨਹੀਂ ਰੱਖੇਗਾ ਤੇ ਤੂੰ ਠੀਕ ਕਿੱਦਾਂ ਹੋ ਜਾਏਗਾ? ਉਹੀ ਹਾਲਾਤ ਸਾਡੇ ਨੇ। ਅਸੀਂ ਗੁਰੂ ਦੇ ਚਰਨਾਂ 'ਚ ਆ ਕੇ ਕਹਿੰਦੇ, ਮਹਾਰਾਜ ਸ਼ਾਂਤੀ ਨਹੀਂ ਹੈ, ਟਿਕਾ ਨਹੀਂ ਹੈ, ਬਾਣੀ ਪੜ੍ਹਿਆ ਕਰ। ਬਾਣੀ ਤੇ ਮਹਾਰਾਜ ਅਸੀਂ ਰੋਜ਼ ਪੜ੍ਹਦੇ ਹਾਂ, ਨਿਤਨੇਮ ਵੀ ਕਰਦੇ ਹਾਂ, ਸੁਖਮਨੀ ਸਾਹਿਬ ਵੀ ਪੜ੍ਹਦੇ ਹਾਂ, ਮਹਾਰਾਜ ਸ਼ਾਂਤੀ ਫਿਰ ਨਹੀਂ ਆ ਰਹੀ। ਮਹਾਰਾਜ ਕਹਿੰਦੇ ਝੂਠ ਬੋਲਣੋਂ ਹਟਿਆ, ਠੱਗੀ ਮਾਰਨੋਂ ਹਟਿਆ, ਬੇਈਮਾਨੀ ਕਰਨੀ ਛੱਡੀ, ਕਿਸੇ ਦੀ ਨਿੰਦਾ ਕਰਨੀ ਛੱਡ ਦਿੱਤੀ, ਕਿਸੇ ਦੇ ਅਵਗੁਣਾਂ ਦੇ ਉੱਪਰ ਚਰਚਾ ਕਰਨੀ ਛੱਡ ਦਿੱਤੀ? ਨਹੀਂ ਮਹਾਰਾਜ, ਉਹ ਤੇ ਨਹੀਂ ਛੱਡੀ, ਉਹ ਨਹੀਂ ਛੱਡੀ ਹਜੇ। ਤੇ ਤੂੰ ਦਵਾਈ ਖਾ ਰਿਹਾ, ਪਰਹੇਜ਼ ਤੂੰ ਕਰ ਨਹੀਂ ਰਿਹਾ, ਤੇ ਤੇਰੇ ਰੋਗ ਕਿੱਦਾਂ ਕੱਟੇ ਜਾਣਗੇ ਭਾਈ? ਸਤਿਗੁਰੂ ਤੇ ਇਲਾਜ ਕਰ ਰਹੇ ਨੇ ਨਾ, ਅਸੀਂ ਪਰਹੇਜ਼ ਹੀ ਨਹੀਂ ਕਰ ਰਹੇ। ਅਸੀਂ ਆਪਣੇ ਜਿੱਥੋਂ ਮਰਜ਼ ਨਿਕਲ ਰਹੇ ਨੇ, ਰੋਗ ਨਿਕਲ ਰਹੇ ਨੇ, ਉਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਹੀ ਨਹੀਂ ਕਰ ਰਹੇ। ਸਾਹਿਬ ਨੇ ਬਖਸ਼ਿਸ਼ ਕੀਤੀ।